ਪੱਤਰਕਾਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਜੀ, ਸਾਡੇ ਬਹੁਤ ਸਤਿਕਾਰਯੋਗ ਅੰਕਲ ਜੀ ਆਪਣੀ ਗੱਲਬਾਤ ਰੱਖਣਗੇ। ਆਓ ਸੁਣਦੇ ਹਾਂ ਗੱਲਬਾਤ।
ਮੈਂ ਦਾ Working Reporter Association Punjab of India ਦਾ ਸੂਬਾ ਪ੍ਰਧਾਨ ਹਾਂ ਤੇ ਉਸ ਦੇ ਸਬੰਧ ਵਿੱਚ ਜਿਹੜੀ ਅੱਜ 9 ਤਰੀਕ ਨੂੰ ਹੜਤਾਲ ਹੋ ਰਹੀ ਆ, ਉਸ ਦੇ ਵਿੱਚ ਜਿੱਥੇ ਲੋਕ ਆਪਣੀਆਂ ਆਪਣੀਆਂ ਮੰਗਾਂ ਦੇ ਸਬੰਧ ਵਿੱਚ ਅੱਜ ਹੜਤਾਲ ਕਰ ਰਹੇ ਆ, ਉੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਲੋਕਤੰਤਰ ਦੇ ਵਿੱਚ ਪੱਤਰਕਾਰਤਾ ਨੂੰ ਚੌਥੇ ਸਤੰਭ ਵਜੋਂ ਸਰਕਾਰਾਂ ਕਹਿੰਦੀਆਂ ਨੇ ਵੀ ਲੋਕਤੰਤਰ ਵਿੱਚ ਚੌਥਾ ਸਤੰਭ ਜਿਹੜਾ ਪੱਤਰਕਾਰ ਹੈ, ਪਰ ਪੱਤਰਕਾਰਾਂ ਦੇ ਉੱਤੇ ਵੀ ਅੱਜ ਸਰਕਾਰ ਵਧੀਕੀਆਂ ਕਰ ਰਹੀ ਹੈ। ਜਗ੍ਹਾ ਜਗ੍ਹਾ ਦੇ ਉੱਤੇ ਉਹਨਾਂ ਦੇ ਕੰਮ ਕਰਨ ਦੇ ਉੱਤੇ ਕਿੰਤੂ ਪਰੰਤੂ ਕਰਕੇ ਪਰਚੇ ਦਰਜ ਕੀਤੇ ਜਾ ਰਹੇ ਆ, ਜਿਹੜੀ ਕਿ ਬਹੁਤ ਮਾੜੀ ਗੱਲ ਹੈ। ਜਿਵੇਂ ਕਿ ਤਲਵਾੜਾ ਵਿੱਚ ਦੀਪਕ ਠਾਕਰ ਦੇ ਉੱਤੇ ਪਰਚਾ ਦਰਜ ਇਸ ਕਰਕੇ ਕੀਤਾ ਗਿਆ ਵੀ ਉਹ ਲੋਕਾਂ ਦੀ ਲੋਕ ਵਿਰੋਧ ਨੀਤੀਆਂ ਦੀ, ਜਿਹੜੇ ਕਿ ਉੱਥੇ ਮਾਈਨਿੰਗ ਹੋ ਰਹੀ ਆ, ਉਹਦੀ ਵਿਰੋਧ ਵਿੱਚ ਲਗਾਤਾਰ ਕਵਰੇਜ ਕਰ ਰਿਹਾ ਸੀਗਾ, ਉਹਦੇ ਉੱਤੇ ਇਸ ਗੱਲ ਕਰਕੇ ਉਹਦੇ ਪਰਚਾ ਦਰਜ ਕੀਤਾ। ਅਸੀਂ ਉਹਦੀ ਨਿਖੇਧੀ ਕਰਦੇ ਹਾਂ, ਜਿੱਥੇ ਅਸੀਂ ਲੋਕਾਂ ਦੀਆਂ ਇਹ ਹੜਤਾਲ ਦੇ ਵਿੱਚ ਸਮਰਥਨ ਕਰਦੇ ਹਾਂ, ਕਿਉਂਕਿ ਜਿਹੜੀਆਂ ਪਾਲਿਸੀਆਂ ਲੋਕਾਂ ਦੀਆਂ ਬਾਕੀ ਲੋਕਾਂ ਤੇ ਲਾਗੂ ਹੁੰਦੀਆਂ, ਪੱਤਰਕਾਰਾਂ ਤੇ ਵੀ ਓਨੀਆਂ ਹੀ ਲਾਗੂ ਹੁੰਦੀਆਂ। ਇਸ ਕਰਕੇ ਅਸੀਂ ਉਸ ਸੰਦਰਭ ਵਿੱਚ ਇਸ ਜਿਹੜਾ ਸੰਘਰਸ਼ ਹੈ, ਇਹਦਾ ਸਮਰਥਨ ਕਰਦੇ ਹਾਂ ਤੇ ਅਸੀਂ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਹਾਂ ਵੀ ਜੇਕਰ ਉਹਨਾਂ ਨੇ ਲੋਕ ਵਿਰੋਧੀ ਨੀਤੀਆਂ ਤੋਂ ਮੋੜਾ ਨਾ ਵੱਟਿਆ ਤਾਂ ਆਉਣ ਵਾਲੇ ਸਮੇਂ ਵਿੱਚ ਲੋਕ ਹੋਰ ਤਿੱਖੇ ਸੰਘਰਸ਼ਾਂ ਲਈ ਮਜਬੂਰ ਹੋਣਗੇ। ਇਹ ਹੜਤਾਲ ਦੀ ਸਵਾਲ ਹੈ। ਹਿੰਦੁਸਤਾਨ ਪੱਧਰ ਤੇ ਅੱਜ ਇੱਕ ਦਿਨ ਦੀ ਹੜਤਾਲ ਹੈ, ਲੇਕਿਨ ਜਿਹੜੇ ਪਨ ਬੱਸ ਦੇ ਮੁਲਾਜ਼ਮ ਹੈ, ਇਹ 3 ਦਿਨ ਦੀ ਹੜਤਾਲ ਤੇ ਆ, ਕਿਉਂਕਿ ਇਹਨਾਂ ਦੇ ਨੌਕਰੀਆਂ 'ਚ ਇਹਨਾਂ ਨੂੰ ਪੱਕਿਆ ਨਹੀਂ ਕੀਤਾ ਗਿਆ। ਉਹਨਾਂ ਦੀ ਮੰਗ ਆ ਵੀ ਸਾਨੂੰ ਪੱਕਿਆਂ ਕੀਤਾ ਜਾਵੇ ਤੇ ਬਾਕੀ ਜਿਹੜੇ ਹੋਰ ਸਾਨੂੰ ਭੱਤੇ ਹੈਗੇ ਉਹ ਰੈਗੂਲਰ ਮੁਲਾਜ਼ਮਾਂ ਵਾਂਗੂ ਦਿੱਤੇ ਜਾਣ। ਤਾਂ ਕਰਕੇ ਉਹ 3 ਦਿਨ ਦੀ ਹੜਤਾਲ ਤੇ ਆ।
ਉਹ ਖੁਦਕੁਸ਼ੀਆਂ ਦੇ ਰਾਹ ਤੇ ਆਇਆ। ਸਾਡੇ ਨਾਅਰਾ ਦਿੱਤਾ, ਖੁਦਕੁਸ਼ੀਆਂ ਦਾ ਰਾਹ ਛੱਡੋ, ਸੰਗਰਾਮਾਂ ਦੇ ਝੰਡੇ ਗੱਡੋ, ਸੰਗਰਾਮ ਕਰੋ, ਸੰਗਰਾਮ ਕਰੋ, ਅੱਗੇ ਵਧੋ, ਲੜੇ। ਅੱਜ ਵੀ ਐਸਕੇਐਮ ਜਿਹੜਾ ਲੜ ਰਿਹਾ। ਅੱਜ ਪੰਜਾਬ ਦੀ ਸਰਕਾਰ ਜਿਹੜੀ ਕਿਸਾਨ ਵਿਰੋਧੀ ਲੈਂਡ ਪੂਲਿੰਗ।